ਦੋਸਤੋ, ਅੱਜ ਸਾਡੇ ਛੋਟੇ ਗੁਰਕਰਨ ਸਿੰਘ Gill ਅਤੇ ਉਹਦੀ ਦਾਦੀ ਮੇਰੀ ਸਾਡੀ ਮਾਤਾ ਜੀ ਕਰਮਜੀਤ ਕੌਰ Gill ਦਾ ਜਨਮ ਦਿਨ ਹੈ। ਜਨਮ ਦਿਨ ਤੇ ਇੱਕ ਛੋਟਾ ਜਿਹਾ ਸਾਡੇ ਵੱਲੋਂ ਜੋ ਜਿਨ੍ਹਾਂ ਨੂੰ ਸੰਭਾਲ ਵੀ ਕਰ ਸਕੀਏ, ਇੱਕ ਅੰਜੀਰ ਦਾ ਬੂਟਾ Gill ਸਾਹਿਬ ਤੁਹਾਡੇ ਜਨਮ ਦਿਨ ਤੇ ਲੱਗਿਆ, ਦਾਦੀ ਪੋਤੇ ਦੇ ਦੋਨਾਂ ਦੇ ਜਨਮ ਦਿਨ ਤੇ। ਆ ਦੇਖੋ ਇੱਕ ਅੰਜੀਰ, ਇੱਕ ਤੁਹਾਨੂੰ ਹੋਰ ਦਿਖਾਉਂਦੇ ਹਾਂ, ਇੱਕ ਅਸੀਂ ਘਰ ਨਿੰਮ ਦਾ ਬੂਟਾ ਲਾਇਆ। ਦੂਸਰਾ ਜੀ ਆਹ ਸਾਡਾ ਅਮਰੂਦ ਆ ਗਿਆ, ਇੱਕ ਅਸੀਂ ਅਮਰੂਦ ਲਾਇਆ। ਸਾਡੇ ਹੈ ਬਗੀਚੀ ਦਾ ਹੀ ਸ਼ਿੰਗਾਰ ਆ। Gill ਸਾਹਿਬ ਸਾਹਮਣੇ ਦੇਖੋ, ਆਹ ਦੇਖੋ, ਇਹ ਨੇ ਸਾਡੇ ਛੋਟੇ Gill ਸਾਹਿਬ। ਆਹ ਹੋਰ ਦਰਖਤ ਨੇ ਛੋਟੇ ਛੋਟੇ। ਆ ਸਾਡਾ ਤੂਤ ਆ ਜਿਹੜਾ ਵੱਡਾ ਹੋ ਗਿਆ ਕਾਫੀ ਹੈ, ਤਾਂ ਗੇਟਾਂ ਦੇ ਨਾਲ ਅਸੀਂ ਕੋਸ਼ਿਸ਼ ਕਰੀ ਆ ਵੀ ਇਹ ਗੇਟ ਦੀ ਵਰਤੋਂ ਹੀ ਘੱਟ ਕੀਤੀ ਜਾਵੇ, ਕਿਉਂਕਿ ਗੇਟ ਹੁਣ ਪਹਿਲਾਂ ਨਾਲੋਂ ਖੁੱਲ੍ਹਣਾ ਬੰਦ ਹੋ ਗਿਆ, ਪਰ ਤੂਤ ਕੱਟਣ ਤੋਂ ਬਚਾਈਏ। ਕਾਫੀ ਹਰਿਆ ਭਰਿਆ, ਆਹ ਦੇਖੋ ਕਾਫੀ ਵੱਡਾ, ਵਧੀਆ ਸੰਘਣੀ ਛਾਂ ਦਿੰਦਾ।
ਫੇਰ ਕਰੋ ਪਹਿਲੀ ਆ।
ਆਹ ਸਾਡੀ ਕਮੈਨ ਆ ਬਾਹਰ, ਇੱਕ ਤੂਤ, ਇੱਕ ਆ ਨਿੰਮ। ਹੁਣ ਇੱਥੇ ਅਸੀਂ ਸੰਘਣੀ ਛਾਂ ਕਰ ਦੇਣੀ ਆ ਆਪਣੇ ਵੱਲੋਂ। ਸਾਡੀ ਬਗੀਚੀ ਪੂਰੀ ਤਿਆਰ ਆ ਨਾ ਪੁੱਤ। ਇਹ ਤੇਰੇ ਹੈਪੀ ਬਰਥਡੇ ਤੇ ਲਾਇਆ?
ਹੈਪੀ ਬਰਥਡੇ ਦੀ ਚੋਕਲੇਟ ਵਾਸਤੇ।
ਇਹ ਹੈਪੀ ਬਰਥਡੇ ਤੇ ਕੀ ਨਿੰਮ ਦਾ ਦਰਖਤ ਲਾਇਆ?
ਹਾਂ।
ਕੀ ਕਰਿਆ ਕਰੋਗੇ ਵੱਡੇ ਹੋਏ ਦੀ ਛਾਂ ਥੱਲੇ ਬੈਠਿਆ ਕਰੋਗੇ?
ਹਾਂ।
ਹਾਂਜੀ।
ਐਵੇਂ ਕਰਕੇ ਐਵੇਂ ਚਿੱਤੇ।